ਤੂੰ ਕਿਉਂ ਇਹ ਗਾਫਲੀ ਦੀ ਨੀਂਦ ਸੁੱਤਾ ਪਿਆ ਹੈ? ਪਾਤਸ਼ਾਹ ਕਹਿੰਦੇ, ਜਿਹੜਾ ਇਹ ਤੇਰਾ ਸਰੀਰ ਹੈ ਨਾ, ਇਹ ਆਇਆ ਤੇ ਤੇਰੇ ਨਾਲ ਸੀ, ਪਰ ਇਹਨੇ ਤੇਰੇ ਨਾਲ ਨਹੀਂ ਜਾਣਾ। ਮਹਾਰਾਜ ਕਹਿੰਦੇ, ਇਹ ਸਰੀਰ ਵੀ ਤੇਰਾ ਨਹੀਂ ਰਹਿਣਾ, ਇਹ ਸਰੀਰ ਵੀ ਤੇਰਾ ਸਾਥ ਛੱਡ ਜਾਵੇਗਾ। ਪਾਤਸ਼ਾਹ ਕਹਿੰਦੇ, ਜਿਹੜੇ ਸਾਕ ਸੰਬੰਧੀ ਭੈਣ ਭਰਾ, ਧੀਆਂ ਪੁੱਤਰ, ਜਿਨ੍ਹਾਂ ਦੀ ਖਾਤਰ ਤੂੰ ਸੰਗਤ ਨਾਲੋਂ ਦੂਰ ਹੈ, ਜਿਨ੍ਹਾਂ ਦੀ ਖਾਤਰ ਤੂੰ ਸੰਗਤ ਵਿੱਚ ਆ ਕੇ ਨਹੀਂ ਬੈਠਦਾ, ਮਹਾਰਾਜ ਕਹਿੰਦੇ ਇਹ ਜਿਹੜਾ ਪਰਿਵਾਰ ਹੈ ਨਾ ਤੇਰਾ, ਇਹ ਵੀ ਆਖਿਰਕਾਰ ਤੈਨੂੰ ਚੁੱਕ ਕੇ ਕਬਰਸਤਾਨ ਵਿੱਚ ਸਾੜ ਆਉਣਗੇ। ਇਹ ਮਹਾਰਾਜ ਦੀ ਬਾਣੀ ਸਿੱਧਾ ਆਪਾਂ ਨੂੰ ਸਮਝਾਣਾ ਕਰ ਰਹੀ ਹੈ। ਪਾਤਸ਼ਾਹ ਕਹਿੰਦੇ, ਇਹ ਜਿਹੜਾ ਸਰੀਰ ਹੈ ਨਾ ਤੇਰਾ ਪਿਆਰਿਆ, ਇਹ ਸਰੀਰ ਤੇਰਾ ਨਾਲ ਨਹੀਂ ਆਇਆ। ਤੇਰਾ ਸਰੀਰ ਆਇਆ ਤੇ ਨਾਲ ਹੈ, ਪਰ ਨਾਲ ਜਾਣਾ ਨਹੀਂ। ਇਸੇ ਤਰ੍ਹਾਂ ਮਹਾਰਾਜ ਕਹਿੰਦੇ, ਜਿਹੜੇ ਭੈਣ ਭਰਾ ਸਾਕ ਸੰਬੰਧੀ ਨੇ, ਇਹ ਵੀ ਤੇਰੇ ਸਰੀਰ ਨੂੰ ਜਿੰਨਾ ਟਾਈਮ ਸਵਾਸ ਚੱਲ ਰਹੇ ਨੇ ਉਨਾ ਟਾਈਮ ਪ੍ਰਣਾਮ ਕਰਦੇ ਨੇ, ਉਨੇ ਟਾਈਮ ਵਾਸਤੇ ਰਿਸ਼ਤੇਦਾਰੀਆਂ ਨੇ। ਪਰ ਪਾਤਸ਼ਾਹ ਕਹਿੰਦੇ, ਜਿਸ ਟਾਈਮ ਇਹਦੇ ਵਿੱਚੋਂ ਸਵਾਸ ਖਤਮ ਹੋ ਗਏ, ਉਦੋਂ ਇਹ ਪਿਆਰਿਆ ਯਾਦ ਰੱਖੀ ਕਿ ਤੇਰੇ ਇਹ ਸਰੀਰ ਨੂੰ ਵੀ ਇਹਨਾਂ ਰੱਖਣਾ ਨਹੀਂ। ਕਿਉਂਕਿ ਜਦੋਂ ਆਪਾਂ ਅਕਾਲ ਪੁਰਖ ਦੀ ਬੰਦਗੀ ਕਰਦੇ ਆ ਨਾ ਪਿਆਰੋ, ਕੋਈ ਵੀ ਸਿਮਰਦੇ ਆ, ਕਿਉਂਕਿ ਹਰ ਕੋਈ ਚਾਹੁੰਦਾ ਕਿ ਸੁੱਖ ਮਿਲੇ। ਆਪਾਂ ਨਾ ਪਿਆਰਿਓ, ਮਾਫ ਕਰਿਓ, ਆਪਣੇ ਸੁੱਖਾਂ ਤੋਂ ਇੰਨੇ ਦੁਖੀ ਨਹੀਂ ਜਾਂ ਆਪਣੇ ਦੁੱਖਾਂ ਤੋਂ ਦੁਖੀ ਆ, ਪਰ ਆਪਾਂ ਜਿਹੜੇ ਗਵਾਂਢੀ ਦੇ ਸੁੱਖ ਵੇਖਦੇ ਆ ਨਾ ਪਰ ਉਹਨਾਂ ਦੇ ਕਰਕੇ ਆਪਾਂ ਜ਼ਿਆਦਾ ਦੁਖੀ ਹੋ ਰਹੇ ਹਾਂ। ਆਪਾਂ ਨੂੰ ਸੁੱਖ ਜਿੰਨੇ ਮਰਜ਼ੀ ਮਿਲ ਜਾਣ, ਆਪਾਂ ਫਿਰ ਵੀ ਸੁਖੀ ਨਹੀਂ। ਪਰ ਜੇ ਕਿਤੇ ਗਵਾਂਢੀ ਨੂੰ ਕਦੇ ਸੁੱਖ ਮਿਲ ਜਾਵੇ ਤੇ ਆਪਾਂ ਉਹਨਾਂ ਨੂੰ ਵੇਖ ਕੇ ਦੁਖੀ ਹੋ ਜਾਂਦੇ ਹਾਂ। ਇਸ ਕਰਕੇ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ, ਇਹ ਇਨਸਾਨ, ਇਹ ਪ੍ਰਾਣੀ ਆਪਣੇ ਦੁੱਖਾਂ ਤੋਂ ਘੱਟ ਦੁਖੀ ਹੈ ਤੇ ਆਲੇ ਦੁਆਲੇ ਗਵਾਂਢ ਵਾਲਿਆਂ ਦੇ ਸੁੱਖਾਂ ਤੋਂ ਜ਼ਿਆਦਾ ਦੁਖੀ ਹੋ ਗਿਆ। ਆਪਾਂ ਜਦੋਂ ਪਰਮਾਤਮਾ ਦਾ ਨਾਮ ਜਪਦੇ ਹਾਂ ਨਾ, ਸਿਮਰਨ ਕਰਦੇ ਹਾਂ, ਬੰਦਗੀ ਕਰਦੇ ਹਾਂ, ਤੇ ਆਪਣੇ ਮਨ ਦੀ ਇੱਕ ਇੱਛਾ ਹੈ ਕਿ ਸਾਡੀਆਂ ਇੱਛਾਵਾਂ ਪੂਰੀਆਂ ਹੋਣ। ਤੇ ਸਤਿਗੁਰ ਫਰਮਾਨ ਕਰਦੇ ਨੇ, ਪਿਆਰਿਆ, ਜੇ ਤੂੰ ਆਪਣੇ ਪਿਆਰੇ ਨੂੰ ਯਾਦ ਕਰੇਂਗਾ, ਉਹਦੀ ਭਜਨ ਬੰਦਗੀ ਕਰੇਂਗਾ, ਤੇ ਪਰਮਾਤਮਾ ਤੇਰੇ ਕਾਰਜ ਵੀ ਕਰਦਾ। ਪਿਆਰਿਓ, ਆਪਣੇ ਤੋਂ ਬਹੁਤਾ ਦੂਰ ਨਹੀਂ। ਭਗਤ ਧੰਨਾ ਜੀ ਨੇ ਜਦੋਂ ਸੇਵਾ ਕੀਤੀ ਨਾ ਪਿਆਰਿਓ, ਬੰਦਗੀ ਕੀਤੀ, ਤੇ ਭਗਤ ਧੰਨੇ ਨੇ ਇੰਨੀ ਭਾਵਨਾ ਬਣਾਈ, ਸ਼ਰਧਾ ਬਣਾਈ ਕਿ ਰੱਬ ਨੂੰ ਪ੍ਰਗਟ ਹੋਣਾ ਪਿਆ। ਤੇ ਯਾਦ ਰੱਖਿਓ, ਭਗਤ ਧੰਨੇ ਨੇ ਉਸ ਰੱਬ ਨੂੰ ਆਪਣੇ ਖੇਤਾਂ ਵਿੱਚ ਕੰਮ ਲਾ ਲਿਆ ਪਿਆਰਿਓ। ਭਗਤ ਧੰਨੇ ਦੇ ਖੇਤਾਂ ਵਿੱਚ ਨੱਕੇ ਮੋੜੇ ਉਸ ਰੱਬ ਨੇ, ਬਲਦਾਂ ਨਾਲ ਵਾਹੀ ਵੀ ਕੀਤੀ ਪਿਆਰੇ ਰੱਬ ਨੇ। ਭਗਤ ਧੰਨਾ ਕਹਿੰਦਾ, ਹੁਣ ਮੈਂ ਪ੍ਰਗਟ ਕੀਤਾ ਤੁਹਾਨੂੰ, ਤੁਸੀਂ ਮੇਰੇ ਕਾਰਜ ਕਰੋ। ਕਾਰਜ ਕਿਹੜੇ? ਕਹਿੰਦੇ, ਮੇਰੇ ਖੇਤਾਂ ਵਿੱਚ ਮੇਰਾ ਹੱਥ ਵਟਾਓ, ਮੈਂ ਇਕੱਲਾ ਹੁੰਨਾ ਆ।
ਇਸੇ ਤਰ੍ਹਾਂ ਰਾਜਾ ਸਾਹਿਬ ਮਹਾਰਾਜ ਸਮਝਾਣਾ ਕਰਦੇ ਨੇ, ਪ੍ਰਾਣੀ ਜੇ ਤੂੰ ਜਪੇਗਾ ਨਾ, ਜੇ ਤੂੰ ਯਾਦ ਕਰੇਗਾ, ਜੇ ਤੂੰ ਬੰਦਗੀ ਕਰੇਗਾ ਤੇ ਰੱਬ ਤੇਰੇ ਕਾਰਜ ਵੀ ਰਾਸ ਕਰਦਾ ਹੈ। ਇਹਨਾਂ ਦਾ ਕੋਈ ਪਤਾ ਨਹੀਂ ਪਿਆਰੋ ਕਿਸ ਬਹਾਨੇ ਕਿਸ ਤਰੀਕੇ ਇਹਨਾਂ ਨੇ ਆਪਣਾ ਭਲਾ ਕਰ ਦੇਣਾ। ਇਸੇ ਤਰ੍ਹਾਂ ਨਾ ਰਾਜਾ ਸਾਹਿਬ ਮਹਾਰਾਜ ਪਿੰਡ ਝਿੰਗੜਾ ਤੋਂ ਉੱਠ ਕੇ ਨਾ ਪਿਆਰੇ ਸੰਗਤਾਂ ਨੂੰ ਤਾਰਦਿਆਂ ਹੋਇਆਂ ਦਰਿਆ ਵਾਲੇ ਪਾਸੇ ਚਲੇ ਗਏ। ਦਰਿਆ ਦੇ ਬੰਨ੍ਹ ਤੇ ਤਕਰੀਬਨ ਇੱਕ ਹਫ਼ਤਾ ਉਧਰ ਟਹਿਲਦੇ ਰਹੇ ਪਿਆਰੇ, ਸੰਗਤਾਂ ਦਾ ਭਲਾ ਕਰਨਾ, ਕਿਉਂਕਿ ਜਿੱਥੇ ਕਿਤੇ ਕਿਸੇ ਦਾ ਭਲਾ ਕਰਨਾ ਹੁੰਦਾ ਸੀ ਰਾਜਾ ਸਾਹਿਬ ਮਹਾਰਾਜ ਪਹੁੰਚ ਜਾਂਦੇ ਸੀ ਪਿਆਰੇ ਆਪਣੇ ਪਿਆਰੇ ਦਾ ਦੁੱਖ ਦੂਰ ਕਰਨ ਵਾਸਤੇ। ਹਫ਼ਤੇ ਬਾਅਦ ਦੁਬਾਰਾ ਫਿਰ ਜਦੋਂ ਜੂਹ 'ਤੇ ਆਏ ਨਾ ਪਿਆਰੇ, ਝਿੰਗੜਾਂ ਦੀ ਜੂਹ 'ਤੇ, ਤੇ ਰਾਜਾ ਸਾਹਿਬ ਮਹਾਰਾਜ ਸਾਰੇ ਪਾਸੇ ਨਿਗਾਹ ਮਾਰੀ, ਕੀ ਵੇਖ ਰਹੇ ਨੇ ਕਿ ਸੰਸਾਰ ਵਿੱਚ ਕੋਈ ਦੁੱਖ ਭੋਗ ਰਿਹਾ, ਕੋਈ ਸੁੱਖ ਭੋਗ ਰਿਹਾ, ਕੋਈ ਹੱਸ ਰਿਹਾ, ਕੋਈ ਰੋ ਰਿਹਾ। ਤੇ ਇੱਕ ਆਵਾਜ਼ ਪਈ ਆਪਣੇ ਪਿਆਰੇ ਦੇ, ਆਪਣੇ ਪਿਆਰੇ ਦੀ ਆਵਾਜ਼। ਕੀ ਰਾਜਾ ਸਾਹਿਬ ਵੇਖਦੇ ਨੇ ਕਿ ਜੋ ਰਾਜਾ ਸਾਹਿਬ ਨੂੰ ਯਾਦ ਕਰਦੇ ਨੇ, ਜਿਵੇਂ ਆਪਾਂ ਸਾਰੇ ਰਾਜਾ ਸਾਹਿਬ ਦੀ ਸੰਗਤ ਕਰਦੇ ਹਾਂ, ਇਸੇ ਤਰ੍ਹਾਂ ਰਾਜਾ ਸਾਹਿਬ ਦੀ ਸੰਗਤ ਕਰਦੇ ਸਨ ਵਤਨ ਸਿੰਘ ਤੇ ਮਾਈ ਸੰਤੀ। ਪਿਆਰਿਓ ਆਪ ਜੀ ਜਾਣਦੇ ਹੋ, ਬੜਾ ਉਹਨਾਂ ਦਾ ਨਾਮ ਆਇਆ ਨੂਰੀ ਕਰਨਾ ਵਿੱਚ। ਬੜੀ ਉਹ ਬੰਦਗੀ ਕਰਦੇ ਸਨ, ਬੜਾ ਨਾਲ ਰਹਿਣਾ ਰਾਜਾ ਸਾਹਿਬ ਦੇ, ਬੜੀ ਉਹਨਾਂ ਦੇ ਨਾਲ ਬਹਿ ਕੇ ਸੰਗਤ ਕਰਨੀ। ਤੇ ਰਾਜਾ ਸਾਹਿਬ ਮਹਾਰਾਜ ਜਦੋਂ ਨਿਗਾਹ ਮਾਰ ਰਹੇ ਨਾ, ਸਾਰੇ ਪਾਸੇ ਵੇਖ ਰਹੇ ਨੇ, ਕੋਈ ਸੁੱਖ ਵਿੱਚ ਹੈ, ਕੋਈ ਦੁੱਖ ਵਿੱਚ ਹੈ, ਕੋਈ ਹੱਸ ਰਿਹਾ, ਕੋਈ ਰੋ ਰਿਹਾ। ਤੇ ਕੀ ਵੇਖਦੇ ਨੇ, ਅੰਤਰ ਧਿਆਨ ਹੋ ਕੇ ਵੇਖਿਆ ਕਿ ਅੱਜ ਮਾਈ ਸੰਤੀ ਦੇ ਘਰ ਵਿੱਚ ਰੋਣ ਦੀਆਂ ਆਵਾਜ਼ਾਂ ਆ ਰਹੀਆਂ ਨੇ ਪਿਆਰਿਓ। ਇੱਕ ਸੇਵਕ ਨੂੰ ਭੇਜਿਆ, ਕਹਿੰਦੇ ਭਾਈ ਜਾਓ, ਜਾ ਕੇ ਸੁਨੇਹਾ ਦੇ ਦਿਓ, ਇੰਦਰ ਸਿੰਘ ਨੂੰ ਜਾ ਕੇ ਕਹਿਣਾ, ਵਤਨ ਸਿੰਘ ਨੂੰ ਕਹਿ ਕੇ ਭੇਜਿਆ ਪਿਆਰਿਓ, ਇੰਦਰ ਸਿੰਘ ਨੂੰ ਕਹਿਣਾ ਜਾ ਕੇ ਕਿ ਉਹ ਇੱਕ ਕੰਮ ਕਰੇ ਕਿ ਆਪਾਂ ਇੱਥੇ ਸੰਗਤਾਂ ਨੂੰ ਠੰਡਾ ਮਿੱਠਾ ਜਲ ਛਕਾਉਣਾ, ਜਿਵੇਂ ਆਪਾਂ ਕਹਿ ਲਈਏ ਛਬੀਲ ਛਕਾਉਣੀ ਹੈ, ਉਹਦੇ ਵਾਸਤੇ ਦੁੱਧ ਲੈ ਕੇ ਆਉਣ, ਖੰਡ ਲੈ ਕੇ ਆਉਣ, ਬਰਫ਼ ਦਾ ਹੀਲਾ ਕਰਨ, ਸਾਰਾ ਪ੍ਰਬੰਧ ਕੀਤਾ ਜਾਵੇ। ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਵਤਨ ਸਿੰਘ ਦੇ ਘਰ ਵਿੱਚ ਇਸ ਟਾਈਮ ਰੋਣਾ ਤੇ ਕੁਰਲਾਣਾ ਚੱਲ ਰਿਹਾ। ਤੇ ਜਦੋਂ ਪਿਆਰੇ ਵਤਨ ਸਿੰਘ ਜਾ ਕੇ ਇੰਦਰ ਸਿੰਘ ਨੂੰ ਸੁਨੇਹਾ ਦੇਣ ਵਾਸਤੇ ਗਿਆ ਨਾ, ਤੇ ਕੀ ਵੇਖਦਾ ਹੈ ਕਿ ਵਤਨ ਸਿੰਘ ਦੇ ਕਾਰਖਾਨੇ ਦੇ ਕੋਲ ਪਿਆਰੇ ਰੋਣ ਰਲਾਪ, ਲੋਕੀ ਜਿਹੜੇ ਨੇ ਆ ਰਹੇ ਨੇ, ਕੀ ਕਰ ਰਹੇ ਨੇ, ਆ ਕੇ ਵਿਰਲਾਪ ਕਰ ਰਹੇ ਨੇ, ਆ ਕੇ ਅਫਸੋਸ ਕੀਤਾ ਜਾ ਰਿਹਾ ਹੈ। ਤੇ ਜਦੋਂ ਜਾ ਕੇ ਵੇਖਿਆ ਤੇ ਵਤਨ ਸਿੰਘ ਦਾ ਇੱਕ ਪੁੱਤਰ ਪਿਆਰੇ ਉਹ ਪੂਰਾ ਹੋ ਗਿਆ। ਚਾਰ ਬੇਟੇ, ਚਾਰ ਘਰ ਵਿੱਚ ਪਹਿਲਾਂ ਮੌਤਾਂ ਹੋਈਆਂ, ਇਹ ਵੀ ਪੁੱਤਰ ਪਿਆਰਿਓ ਇਸ ਸੰਸਾਰ ਤੋਂ ਚਲਾਣਾ ਕਰ ਗਿਆ।
ਕੁਝ ਟਾਈਮ ਅਫਸੋਸ ਵਿੱਚ ਬੈਠੇ, ਜਾ ਕੇ ਇੰਦਰ ਨੂੰ ਸੁਨੇਹਾ ਦਿੱਤਾ Raja sahib ji ਦਾ ਕਿ ਪਾਤਸ਼ਾਹ ਖੰਡ ਮੰਗਾ ਰਹੇ ਨੇ, ਦੁੱਧ ਮੰਗਾ ਰਹੇ ਨੇ, ਅੱਜ ਸਬੀਲ ਦੇ ਲੰਗਰ ਚਲਾਉਣੇ ਨੇ। ਆਪ ਉੱਥੇ ਬੈਠ ਗਏ ਪਿਆਰਿਓ। ਇੰਦਰ ਜਦੋਂ ਲੈ ਕੇ ਜਲ ਤਿਆਰ ਕਰਕੇ ਲੈ ਕੇ ਆਇਆ ਨਾ ਪਿਆਰਿਓ, ਖੰਡ ਲੈ ਕੇ ਆਇਆ, ਪਰਾਤ ਭਰ ਕੇ ਦੁੱਧ ਦੀ ਬਾਲਟੀ ਲਿਆਂਦੀ। ਤੇ ਜਦੋਂ ਰਾਜਾ ਸਾਹਿਬ ਦੇ ਕੋਲ ਪਹੁੰਚੇ ਤੇ Raja sahib ji ਨੂੰ ਆ ਕੇ ਬੇਨਤੀ ਕੀਤੀ, ਕਹਿੰਦੇ ਪਾਤਸ਼ਾਹ ਇਹ ਜਲ ਵਰਤਾ ਰਹੇ ਸਨ ਪਿਆਰਿਓ, ਨਾਲੇ ਜਲ ਦੀ ਸੇਵਾ ਕਰ ਰਹੇ ਨੇ, ਨਾਲੇ ਰਾਜਾ ਸਾਹਿਬ ਨੂੰ ਕਹਿੰਦੇ ਪਾਤਸ਼ਾਹ ਕਿਰਪਾ ਕਰੋ, ਵਤਨ ਸਿੰਘ ਤੇ ਸੰਤੀ ਦਾ ਰੋ ਰੋ ਕੇ ਬੁਰਾ ਹਾਲ ਹੈ, ਉਹ ਤੁਹਾਨੂੰ ਮੰਨਦੇ ਨੇ, ਤੁਹਾਨੂੰ ਧਿਆਉਂਦੇ ਨੇ, ਉਹ ਤੁਹਾਡੀ ਸੰਗਤ ਕਰਦੇ ਨੇ, ਪਰ ਉਹਨਾਂ ਦਾ ਅੱਜ ਬੜਾ ਬੁਰਾ ਹਾਲ ਹੈ। 4-5 ਮੌਤਾਂ ਲਗਾਤਾਰ ਹੋ ਗਈਆਂ ਪਿਆਰਿਓ। ਤੇ ਰਾਜਾ ਸਾਹਿਬ ਕਹਿੰਦੇ ਜਾਓ ਫਿਰ ਉਹਨਾਂ ਨੂੰ ਸੁਨੇਹਾ ਦੇ ਦਿਓ, ਹੁਣ ਕਿਸੇ ਨੇ ਰੋਣਾ ਨਹੀਂ, ਹੁਣ ਉਹਨਾਂ ਦਾ ਭਲਾ ਹੋਵੇਗਾ, ਘਰ ਵਿੱਚੋਂ ਪ੍ਰਸ਼ਾਦ ਬਣਾ ਕੇ ਲੈ ਆਉਣ। ਸੁਨੇਹਾ ਭੇਜਿਆ ਪਿਆਰਿਓ, ਕਿਉਂਕਿ ਜਦੋਂ ਭਲਾ ਕਰਨਾ ਨਾ ਕਿਸੇ ਦਾ, ਜਦੋਂ ਕੋਈ ਗੁਰੂ ਦੀ ਸੰਗਤ ਕਰਦਾ, ਜਦੋਂ ਕੋਈ ਪਿਆਰਾ ਆਪਣੇ ਪਿਆਰੇ ਨੂੰ ਯਾਦ ਕਰਦਾ ਤੇ ਉਹ ਪਿਆਰੇ ਨੂੰ ਚਿੰਤਾ ਹੋਣ ਲੱਗ ਪੈਂਦੀ ਹੈ ਪਿਆਰਿਓ, ਕਿ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਸੁੱਖ ਕਿਵੇਂ ਦੇਣਾ। ਘਰ ਦੇ ਮੁਖੀ ਨੂੰ ਚਿੰਤਾ ਹੁੰਦੀ ਹੈ। ਘਰ ਵਿੱਚ ਕੋਈ ਦੁਖੀ ਹੋਵੇ ਨਾ ਪਿਆਰਿਓ, ਕੋਈ ਕਮੀ ਹੋਵੇ ਮਾਇਆ ਦੀ, ਤੇ ਪਰਿਵਾਰ ਦਾ ਜਿਹੜਾ ਮੁੱਖ ਮੈਂਬਰ ਹੈ ਉਹਨੂੰ ਚਿੰਤਾ ਹੋ ਜਾਂਦੀ ਹੈ ਵੀ ਘਰ ਦਾ ਗੁਜ਼ਾਰਾ ਕਿਵੇਂ ਕਰਨਾ ਹੈ। ਹੁਣ ਬੱਚਿਆਂ ਨੂੰ ਥੋੜ੍ਹੀ ਪਤਾ ਹੁੰਦਾ ਹੈ, ਬੱਚੇ ਤੇ ਇੱਧਰੋਂ ਆਉਣਗੇ, ਇੰਨੀ ਮਾਇਆ ਚਾਹੀਦੀ, ਇੰਨਾ ਧਨ ਚਾਹੀਦਾ, ਸਕੂਲ ਦੀਆਂ ਫੀਸਾਂ ਚਾਹੀਦੀਆਂ ਨੇ, ਬੱਚਿਆਂ ਨੂੰ ਤੇ ਆਪਣਾ ਆ ਕੇ ਦੁੱਖ ਦੱਸਣਾ ਹੈ। ਜਿਹੜਾ ਮੁਖੀ ਹੁੰਦਾ ਨਾ ਘਰ ਦਾ, ਚਿੰਤਾ ਉਹਨੂੰ ਹੁੰਦੀ ਹੈ ਕਿ ਘਰ ਦਾ ਖਰਚਾ ਚਲਾਉਣਾ ਕਿਵੇਂ ਹੈ, ਕਿਵੇਂ ਸਾਰਾ ਕੁਝ ਹੈਂਡਲ ਕਰਨਾ ਹੈ। ਇਸੇ ਤਰ੍ਹਾਂ ਜਦੋਂ ਆਪਾਂ Raja sahib ji ਦੀ ਸੰਗਤ ਕਰਦੇ ਹਾਂ ਨਾ ਪਿਆਰਿਓ, ਆਪਾਂ ਨੂੰ ਤੇ ਸਿਰਫ ਆ ਕੇ ਮੰਗਣਾ ਹੈ, ਅਰਦਾਸ ਕਰਨੀ ਹੈ, ਆਪਾਂ ਤੇ ਆਪਣਾ ਸੁੱਖ ਵੇਖਣਾ ਹੈ ਤੇ ਰਾਜਾ ਸਾਹਿਬ ਨੇ ਵੇਖਣਾ ਇਹਨਾਂ ਨੂੰ ਸੁਖੀ ਕਿਵੇਂ ਕਰਨਾ ਹੈ। ਜਦੋਂ ਪਿਆਰਿਆਂ ਨੂੰ ਸੁਨੇਹਾ ਭੇਜਿਆ ਨਾ, ਕਹਿੰਦੇ ਭਾਈ ਘਰੋਂ ਪ੍ਰਸ਼ਾਦ ਬਣਾ ਕੇ ਲੈ ਆਉਣ, ਕਿਉਂਕਿ ਕਿਸੇ ਬਹਾਨੇ ਵੀ ਤਾਰ ਸਕਦੇ ਨੇ ਪਿਆਰਿਓ। ਦੋਨਾਂ ਨੇ ਇਸ਼ਨਾਨ ਕੀਤਾ। ਇਸ਼ਨਾਨ ਕਰਕੇ ਬੜੀ ਸੁਚਮਤਾ ਦੇ ਨਾਲ, ਕਿਉਂਕਿ ਭਰੋਸਾ ਬੜਾ ਸੀ, ਭਾਵੇਂ ਘਰ ਵਿੱਚ ਵਰਲਾਪ ਹੋ ਰਿਹਾ ਸੀ ਨਾ ਪਿਆਰਿਓ, ਲੋਕ ਅਫਸੋਸ ਕਰਨ ਵਾਸਤੇ ਆ ਰਹੇ ਸੀ, ਪਰ ਉਹਨਾਂ ਦਾ ਭਰੋਸਾ ਇੰਨਾ ਬੱਝਿਆ ਸੀ, ਸਾਰੇ ਕੰਮ ਛੱਡ ਕੇ ਉੱਠ ਕੇ ਇਸ਼ਨਾਨ ਕੀਤਾ। ਇਸ਼ਨਾਨ ਕਰਕੇ ਆਪਣੇ ਹੱਥੀਂ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕੀਤੀ, ਪ੍ਰਸ਼ਾਦ ਬਣਾਇਆ ਪਿਆਰਿਓ, ਤੇ Raja sahib ji ਦੇ ਚਰਨਾਂ ਵੱਲ ਚੱਲ ਪਏ। ਇਹ ਪਾਤਸ਼ਾਹ ਐਸੇ ਨੇ ਨਾ ਪਿਆਰਿਓ, ਜੇ ਕਿਸੇ ਨੇ ਇੱਕ ਗਲਾਸ ਪਾਣੀ ਦੀ ਸੇਵਾ ਵੀ ਕਰਤੀ, ਉਹਦੀਆਂ ਵੀ ਕੁੱਲਾਂ ਤਾਰ ਦਿੰਦੇ ਨੇ ਪਿਆਰਿਓ। ਜਿਹੜਾ ਇਹਨਾਂ ਦੀ ਯਾਦ ਵਿੱਚ ਸੰਗਤ ਵਿੱਚ ਜੁੜ ਕੇ ਬੈਠਦਾ ਨਾ ਪਿਆਰਿਓ, ਸੱਚ ਜਾਣਿਓ ਰਾਜਾ ਸਾਹਿਬ ਤੁਹਾਡਾ ਹੱਕ ਨਹੀਂ ਰੱਖਣਗੇ ਪਿਆਰਿਓ। ਇਹ ਇੰਨੇ ਦਿਆਲੂ ਤੇ ਕਿਰਪਾਲੂ ਨੇ ਪਿਆਰਿਓ।
ਜਦੋਂ ਪਹੁੰਚੇ ਨਾ ਪਿਆਰਿਓ, ਰਾਜਾ ਸਾਹਿਬ ਦੇ ਚਰਨਾਂ ਵਿੱਚ ਜਾ ਕੇ ਬੈਠੇ ਤੇ ਰਾਜਾ ਸਾਹਿਬ ਦੇ ਚਰਨਾਂ ਵਿੱਚ ਬੈਠ ਕੇ ਜਾ ਕੇ ਅੱਖਾਂ ਦੇ ਵਿੱਚੋਂ ਅੱਥਰੂ ਵਹਿ ਰਹੇ ਨੇ, ਹੰਝੂਆਂ ਦੀ ਝੜੀ ਲੱਗ ਗਈ ਹੈ ਤੇ ਚਰਨਾਂ ਤੇ ਜਾ ਕੇ ਨਮਸਕਾਰ ਕੀਤੀ। ਇੰਨਾ ਵਿਰਲਾਪ ਕੀਤਾ ਕਿ ਪਾਤਸ਼ਾਹ ਜੀ ਨੂੰ ਸਾਹਮਣੇ ਵੇਖ ਕੇ ਅੰਦਰੋਂ ਹੋਰ ਰੋਣਾ ਉੱਠ ਪਿਆ ਪਿਆਰਿਓ, ਕਿਉਂਕਿ ਜਿਸ ਪਿਆਰੇ ਦੀ ਯਾਦ ਵਿੱਚ ਦਿਨ ਰਾਤ ਗੁਜ਼ਰਦਾ ਉਸ ਦੇ ਹੁੰਦਿਆਂ ਵੀ ਇਸ ਸੰਸਾਰ ਤੋਂ ਦੁਖੀ ਹੋ ਰਹੇ ਹਾਂ। ਪਰਿਵਾਰ ਵਿੱਚ ਕੋਈ ਬੱਚਾ ਨਹੀਂ ਰਹਿ ਰਿਹਾ, ਹਰ ਸਾਲ ਕੋਈ ਬੱਚਾ ਆਉਂਦਾ ਤੇ ਨਾਲ ਮੌਤ ਹੋ ਜਾਂਦੀ ਹੈ। ਤੇ ਅੱਜ ਰਾਜਾ ਸਾਹਿਬ ਕਿਰਪਾ ਕਰ ਰਹੇ ਨੇ ਪਿਆਰਿਓ, ਜਿਹੜਾ ਪ੍ਰਸ਼ਾਦ ਲੈ ਕੇ ਆਏ ਸੀ ਨਾ ਪਿਆਰਿਓ, ਉਹ ਪ੍ਰਸ਼ਾਦ ਆਪਣੇ ਹੱਥਾਂ 'ਚ ਰਾਜਾ ਸਾਹਿਬ ਨੇ ਫੜ ਲਿਆ। ਆਪਣੇ ਹੱਥਾਂ ਵਿੱਚ ਪ੍ਰਸ਼ਾਦ ਫੜ ਕੇ ਉਹਦੇ ਛੋਟੇ ਛੋਟੇ ਲੱਡੂ ਬਣਾ ਕੇ ਦੋਨਾਂ ਨੂੰ ਛਕਾਈ ਜਾ ਰਹੇ ਨੇ। ਜਿੰਨਾ ਪ੍ਰਸ਼ਾਦ ਲੈ ਕੇ ਆਏ ਸੀ ਨਾ ਪਿਆਰਿਓ, ਉਹਦੇ ਛੋਟੇ ਛੋਟੇ ਲੱਡੂ ਬਣਾ ਕੇ ਦੋਨਾਂ ਨੂੰ ਛਕਾ ਦਿੱਤਾ ਸਾਰਾ ਪ੍ਰਸ਼ਾਦ। ਤੇ ਭਲਾ ਕੀਤਾ ਪਿਆਰਿਓ, ਬਚਨ ਹੋ ਗਏ, ਕਹਿੰਦੇ ਤੁਹਾਡੇ ਘਰ ਕੋਈ ਐਸਾ ਪ੍ਰੀਤਮ ਆਵੇਗਾ ਜਿਹੜਾ ਤੁਹਾਡੀਆਂ ਕੁੱਲਾਂ ਨੂੰ ਤਾਰ ਦੇਵੇਗਾ, ਜੇ ਕੋਈ ਭਾਵਨਾ ਨਾਲ ਆਵੇ ਪਿਆਰਿਓ। ਕਹਿੰਦੇ ਤੁਹਾਡੀਆਂ ਕੁੱਲਾਂ ਨੂੰ ਤਾਰ ਦੇਵੇਗਾ, ਐਸਾ ਤੁਹਾਡੇ ਘਰ ਇੱਕ ਪ੍ਰੀਤਮ ਆਵੇਗਾ, ਐਸਾ ਪਿਆਰਾ ਆਵੇਗਾ ਜਿਹੜਾ ਤੁਹਾਨੂੰ ਇਸ ਸੰਸਾਰ ਤੋਂ ਉੱਚਾ ਕਰ ਦੇਵੇਗਾ। ਇੱਕ ਸਾਲ ਦੇ ਅੰਦਰ ਅੰਦਰ ਪਿਆਰਿਓ, ਇੱਕ ਸਾਲ ਦੇ ਅੰਦਰ ਅੰਦਰ ਘਰ ਇੱਕ ਬੱਚੇ ਨੇ ਜਨਮ ਲਿਆ ਤੇ ਉਹਦਾ ਨਾਮ ਵੀ ਪਤਾ ਕੀ ਰੱਖਿਆ? ਪ੍ਰੀਤਮ। ਕਿਉਂਕਿ ਉਸ ਪਰਮਾਤਮਾ ਦਾ ਹੁਕਮ ਸੀ ਕਿ ਤੁਹਾਡੇ ਘਰ ਇੱਕ ਪ੍ਰੀਤਮ ਆਵੇਗਾ ਤੇ ਨਾਮ ਵੀ ਪ੍ਰੀਤਮ ਰੱਖਿਆ। ਤੇ ਕਹਿੰਦੇ ਐਸੀ ਕਿਰਪਾ ਹੋਈ, ਐਸੀ ਬਖਸ਼ਿਸ਼ ਹੋਈ, ਉਹ ਘਰ ਵਿੱਚ ਫਿਰ ਕਦੇ ਮੌਤ ਨਹੀਂ ਹੋਈ ਪਿਆਰਿਓ। ਉਹ ਬੱਚਾ ਨੇ ਜਨਮ ਲਿਆ, ਨਾਮ ਪ੍ਰੀਤਮ ਰੱਖਿਆ, ਬਾਅਦ ਵਿੱਚ ਹੋਰ ਬੱਚਿਆਂ ਨੇ ਵੀ ਜਨਮ ਲਿਆ ਤੇ 22 ਸਾਲ ਦੀ ਉਮਰ ਵਿੱਚ ਪ੍ਰੀਤਮ ਦਾਸ ਜੀ ਪ੍ਰਗਟ ਹੋਏ। ਆਖੋ ਸਤਨਾਮ। ਪ੍ਰੀਤਮ ਦਾਸ ਨੂੰ ਜਾਣਦੇ ਹੋਵੋਗੇ ਪਿਆਰਿਓ ਆਪ ਜੀ। ਪ੍ਰੀਤਮ ਦਾਸ ਐਸੇ ਭਗਤ ਪ੍ਰਗਟ ਹੋਏ ਜਿਹੜਾ ਉਹਨਾਂ ਦੇ ਸਾਹਮਣੇ ਚਲਿਆ ਜਾਂਦਾ ਸੀ ਨਾ ਪਿਆਰਿਓ, ਪ੍ਰੀਤਮ ਦਾਸ ਦੀਆਂ ਅੱਖਾਂ ਦੇ ਸਾਹਮਣੇ ਜਿਹੜਾ ਚਲਿਆ ਜਾਂਦਾ ਸੀ ਉਹਦਾ ਭਲਾ ਕਰ ਦਿੰਦੇ ਸੀ, ਉਹਦੇ ਦੁੱਖ ਕੱਟੇ ਜਾਂਦੇ ਸੀ। ਇੰਨੀ ਕਿਰਪਾ ਸੀ ਰਾਜਾ ਸਾਹਿਬ ਦੇ ਬਚਨਾਂ 'ਚ। ਤੇ ਅੱਜ ਜੇ ਯਾਦ ਵਿੱਚ ਜੁੜ ਕੇ ਬੈਠੇ ਆ ਨਾ ਪਿਆਰਿਓ, ਭਾਵਨਾ ਨਾਲ, ਸ਼ਰਧਾ ਨਾਲ Raja sahib ji ਦੀ ਸੰਗਤ ਵਿੱਚ ਬੈਠੇ ਆ, ਸੱਚ ਜਾਣਿਓ ਅੱਜ ਵੀ ਰਾਜਾ ਸਾਹਿਬ ਇੱਥੇ ਹਾਜ਼ਰ ਨਾਜ਼ਰ ਨੇ, ਝੋਲੀਆਂ ਭਰਦੇ ਨੇ ਅੱਜ ਵੀ। ਐਸੀ ਕਿਰਪਾ ਕੀਤੀ ਪਿਆਰੋ, ਨਾਮ ਪ੍ਰੀਤਮ ਦਾਸ ਰੱਖਿਆ ਤੇ ਪ੍ਰੀਤਮ ਦਾਸ ਪਾਤਸ਼ਾਹ ਦੇ ਬਚਨ ਕਿ ਤੁਹਾਡੀਆਂ ਕਈ ਕੁੱਲਾਂ ਤਾਰ ਦੇਣਗੇ। ਅੱਜ ਵੀ ਦੇਸ਼ਾਂ ਵਿਦੇਸ਼ਾਂ ਵਿੱਚੋਂ ਪਿਆਰੋ ਸੰਗਤਾਂ ਉਹਨਾਂ ਨੂੰ ਸੀਸ ਝੁਕਾਉਂਦੀਆਂ ਨੇ। ਇਸ ਕਰਕੇ ਜਦੋਂ ਭਾਵਨਾ ਬਣਦੀ ਹੈ ਨਾ, ਸ਼ਰਧਾ ਬਣਦੀ ਹੈ, ਤੇ ਆਪਾਂ ਤੇ ਸਿਰਫ ਭਾਵਨਾ ਬਣਾਉਣੀ ਹੈ, ਸ਼ਰਧਾ ਬਣਾਉਣੀ ਹੈ, ਫਿਰ ਚਿੰਤਾ ਇਹਨਾਂ ਨੂੰ ਹੋ ਜਾਂਦੀ ਹੈ ਕਿ ਇਹਨਾਂ ਨੂੰ ਦੇਣਾ ਕੀ ਹੈ, ਹੁਣ ਇਹਨਾਂ ਨੂੰ ਖੁਸ਼ ਕਿਵੇਂ ਕਰਨਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਪਿਆਰਿਆ ਤੂੰ ਗਾਫਲ ਹੋ ਕੇ ਸੌ ਨਾ, ਕਿਉਂਕਿ ਸਵਾਸਾਂ ਰੂਪੀ ਜਿਹੜਾ ਭਾਂਡਾ ਇਹਨੂੰ ਤਰੇੜ ਆ ਚੁੱਕੀ ਹੈ। ਇਹ ਸਵਾਸ ਇਹਦੇ ਵਿੱਚੋਂ ਨਿਕਲਣੇ ਸ਼ੁਰੂ ਹੋ ਚੁੱਕੇ ਨੇ। ਇੱਕ ਇੱਕ ਕਰਕੇ, ਛਿਨ ਛਿਨ ਕਰਕੇ ਤੇਰੀ ਉਮਰ ਬੀਤਦੀ ਜਾ ਰਹੀ ਹੈ। ਤੈਨੂੰ ਕੀ ਕਰਨਾ ਪੈਣਾ ਹੈ? ਆਪਣੇ ਸਵਾਸਾਂ ਨੂੰ ਸਫਲ ਕਰਨ ਵਾਸਤੇ ਸਤਿਨਾਮ ਵਾਹਿਗੁਰੂ ਦਾ ਜਾਪ ਕਰ, ਮੂਲ ਮੰਤਰ ਦਾ ਜਾਪ ਕਰ, ਗੁਰੂ ਦੀ ਸੰਗਤ ਵਿੱਚ ਆ ਕੇ ਬੈਠ, ਤੇਰਾ ਭਲਾ ਹੋਵੇਗਾ। ਰਾਜਾ ਸਾਹਿਬ ਕੀ ਕਹਿ ਰਹੇ ਨੇ, ਆਓ ਪਿਆਰਿਓ ਬਚਨ ਸਰਵਣ ਕਰੀਏ, ਨਾਲ ਹੀ ਫਿਰ ਆਪਾਂ ਸਮਾਪਤੀ ਕਰਾਂਗੇ। ਕਬਤ ਸੁਰਾਂ ਕੋ ਸਮਾਲ ਕਰ ਸੁਰਤੀ ਲਗਾਏ ਜਾਰ, ਸਾਈਂ ਮੇ ਸਮਾਏ ਕਰ ਪੂੰਜੀ ਤੇਰੀ ਬਚਦੀ। ਪਾਤਸ਼ਾਹ ਕਹਿੰਦੇ ਇਹ ਤੇਰੀ ਸਵਾਸਾਂ ਰੂਪੀ ਪੂੰਜੀ ਦੀ ਸਹੀ ਤੇ ਸਫਲ ਵਰਤੋਂ ਉਦੋਂ ਹੋ ਸਕਦੀ ਹੈ ਜੇਕਰ ਤੂੰ ਸਵਾਸਾਂ ਦੀ ਕਿਰਿਆ ਦੁਆਰਾ ਸੁਰਤੀ ਰੱਬ ਵਿੱਚ ਜੋੜਨ ਵਿੱਚ ਕਾਮਯਾਬ ਹੋ ਜਾਵੇਂ। ਕਹਿੰਦੇ ਜਿਹੜੇ ਤੇਰੇ ਸਵਾਸ ਨੇ ਨਾ ਪਿਆਰਿਓ, ਆਪਾਂ ਇਹ ਦੁਨੀਆ 'ਤੇ ਆਏ ਹਾਂ ਨਾ, ਮਹਾਰਾਜ ਨੇ ਆਪਾਂ ਨੂੰ ਇਹ ਸਵਾਸ ਦੇ ਕੇ ਭੇਜਿਆ। ਇੱਕ ਪੂੰਜੀ ਹੈ, ਧਨ ਹੈ। ਜਿਵੇਂ ਅੱਜ ਪੈਸੇ ਚੱਲਦੇ ਨਾ ਸੰਸਾਰ 'ਚ, ਐਵੇਂ ਇਹ ਸਵਾਸ ਚੱਲਦੇ ਨੇ ਪਿਆਰਿਓ। ਜਿੰਨੇ ਸਵਾਸ ਆਪਾਂ ਖਤਮ ਕਰਨੇ ਨਾ ਪਿਆਰੇ, ਰੋਜ਼ 24,000 ਸਵਾਸ, ਉਹਦੇ ਬਦਲੇ ਇੱਕ ਘੜੀ ਸੰਗਤ ਜ਼ਰੂਰੀ ਹੈ, ਅਤ ਜ਼ਰੂਰੀ। ਸੰਗਤ ਤੋਂ ਬਿਨਾਂ ਸਰਨਾ ਨਹੀਂ ਪਿਆਰਿਓ। ਤੇ ਰਾਜਾ ਸਾਹਿਬ ਕਹਿੰਦੇ ਤੁਹਾਡੇ ਸਵਾਸ ਸਫਲ ਤਾਂ ਹੋ ਸਕਦੇ ਨੇ ਪਿਆਰਿਆ, ਜੇ ਤੂੰ ਆਪਣੇ ਸਵਾਸਾਂ ਦੀ ਕਿਰਿਆ ਦੁਆਰਾ ਆਪਣੀ ਸੁਰਤ ਨੂੰ ਰੱਬ ਦੇ ਚਰਨਾਂ ਵਿੱਚ ਜੋੜੇ। ਪਰ ਕੋਈ ਵਿਰਲਾ ਹੀ ਹੈ ਪਿਆਰਿਓ। ਸਾਰੇ ਨਗਰ ਵਿੱਚੋਂ ਆਪਾਂ ਕਿੰਨੇ ਕੁ ਸਰੀਰ ਆ ਜਿਹੜੇ ਰੱਬ ਦੀ ਯਾਦ ਵਿੱਚ ਆਪਣੀ ਸੁਰਤੀ ਨੂੰ ਜੋੜ ਰਹੇ ਹਾਂ? ਸਾਰੇ ਨਹੀਂ ਪਿਆਰਿਓ, ਕੋਈ ਵਿਰਲੇ ਨੇ। ਮਹਾਰਾਜ ਦੀ ਬਾਣੀ ਕਹਿੰਦੀ ਹੈਣ ਵਿਰਲੇ ਨਾਹੀ ਘਣੇ, ਘਣੇ ਨਹੀਂ, ਬਹੁਤੇ ਸੰਘਣੇ ਨਹੀਂ, ਵਿਰਲੇ ਨੇ, ਪਰ ਹੈ ਅੱਜ ਵੀ ਨੇ, ਅੱਜ ਵੀ ਰੱਬ ਨੂੰ ਯਾਦ ਕਰਨ ਵਾਲੇ ਨੇ ਪਿਆਰਿਓ। ਆਪਾਂ ਇੱਥੇ ਬੰਦਗੀ ਕਰਨ ਵਾਸਤੇ ਆਉਂਦੇ ਹਾਂ, 25 ਮਿੰਟ ਦਾ ਸਮਾਂ ਇੱਥੇ ਰਾਜਾ ਸਾਹਿਬ ਦੇ ਚਰਨਾਂ 'ਚ ਬਤੀਤ ਕਰਨੇ ਆ, ਪਰ ਪਾਤਸ਼ਾਹ ਕਹਿੰਦੇ ਇਹ ਤੁਹਾਡੇ 25 ਮਿੰਟ ਦੇ ਸਵਾਸਾਂ ਕਰਕੇ ਤੁਹਾਡੇ ਦਿਨ ਦੇ ਸਾਰੇ ਸਵਾਸ ਸਫਲ ਹੋ ਰਹੇ ਨੇ, ਮਾੜੀਆਂ ਘੜੀਆਂ ਕੱਟੀਆਂ ਜਾ ਰਹੀਆਂ ਨੇ, ਚੰਗੇ ਕਰਮ ਪੈਦਾ ਹੋ ਰਹੇ ਨੇ। ਇਸ ਕਰਕੇ ਆਪਣੇ ਸਵਾਸਾਂ ਨਾਲ ਆਪਾਂ ਆਪਣਾ ਪਿਛਲਾ ਜਿਹੜੇ ਮਾੜੇ ਕਰਮਾਂ ਵਾਲਾ ਭਾਂਡਾ ਹੈ ਉਹਨੂੰ ਵੀ ਸਾਫ਼ ਕਰ ਰਹੇ ਹਾਂ ਤੇ ਆਉਣ ਵਾਲੇ ਸਮੇਂ ਨੂੰ ਵੀ ਸਵਾਰ ਰਹੇ ਹਾਂ। ਤੇ ਰਾਜਾ ਸਾਹਿਬ ਫਰਮਾਨ ਕਰਦੇ ਨੇ, ਸਮਝ ਨਿਦਾਨ ਇਹ ਹਿੰਮਤ ਹਿਸਾਬ ਬਾਜ, ਬਾਸਨਾ ਬੇਕੈਦ ਬਾਂਗ ਬਾਂਦਰ ਦੇ ਨੱਚਦੀ। ਪਾਤਸ਼ਾਹ ਕਹਿੰਦੇ ਹੇ ਅਣਜਾਣ ਬੰਦੇ, ਇਹ ਵਾਸਨਾ ਜੋ ਇਹ ਬਾਂਦਰ ਦੀ ਤਰ੍ਹਾਂ ਨੱਚਦੀ ਹੈ। ਜਿਹੜਾ ਬਾਂਦਰ ਨਾ ਵੇਖਨੇ ਆਪਾਂ ਮਦਾਰੀ ਲੈ ਕੇ ਆਉਂਦਾ, ਕਿਵੇਂ ਭੰਗੜਾ ਪਾਉਂਦਾ, ਬੜਾ ਆਪਣੇ ਚੋਜ ਵਿਖਾਉਂਦਾ, ਨੱਚ ਕੇ ਵਿਖਾਉਂਦਾ, ਲੋਕਾਂ ਨੂੰ ਖੁਸ਼ ਕਰਦਾ। ਮਹਾਰਾਜ ਕਹਿੰਦੇ ਇਸੇ ਤਰ੍ਹਾਂ ਇਹ ਵਾਸਨਾ ਜਿਹੜੀ ਇਹ ਬਾਂਦਰ ਦੀ ਤਰ੍ਹਾਂ ਨੱਚ ਰਹੀ ਹੈ। ਪਾਤਸ਼ਾਹ ਕਹਿੰਦੇ ਇਹ ਬਿਨਾਂ ਹਿੰਮਤ ਤੇ ਜੁਗਤੀ ਦੇ ਇਹ ਵਸ ਵਿੱਚ ਨਹੀਂ ਆ ਸਕਦੀ।
ਜਿਹੜੀ ਇਹ ਵਾਸਨਾ ਹੈ ਨਾ ਪਿਆਰਿਓ, ਵਾਸਨਾ ਇਹ ਐਸੀ ਇੱਕ ਨਾਮੁਰਾਦ ਬਿਮਾਰੀ ਹੈ ਨਾ ਪਿਆਰਿਓ, ਜਿਹੜੀ ਇਨਸਾਨ ਦੇ ਵੱਸ ਵਿੱਚ ਨਹੀਂ ਆ ਸਕਦੀ। ਜਿਹਨੂੰ ਇਹ ਬਿਮਾਰੀ ਲੱਗ ਗਈ, ਉਹ ਲੱਖ ਯਤਨ ਕਰ ਲਵੇ, ਇਸ ਤੋਂ ਬਚਿਆ ਨਹੀਂ ਜਾ ਸਕਦਾ। ਪਾਤਸ਼ਾਹ ਕਹਿੰਦੇ ਇੱਕੋ ਹੱਲ ਹੈ, ਉਹ ਹੈ ਗੁਰੂ ਦੀ ਸੰਗਤ। ਗੁਰੂ ਦੀ ਸੰਗਤ ਵਿੱਚ ਆ ਕੇ ਇਸ ਤੋਂ ਕਿਨਾਰਾ ਕੀਤਾ ਜਾ ਸਕਦਾ ਹੈ, ਇਸ ਨੂੰ ਹਰਾਇਆ ਜਾ ਸਕਦਾ ਹੈ। ਪਾਤਸ਼ਾਹ ਕਹਿੰਦੇ ਰੂਹ ਦਾ ਟਿਕਾਉ ਨਹੀਂ ਹੋਵੰਦਾ ਹੈ ਜਬ ਲਗ, ਪਾਵਣਾ ਅਜਾਬ ਦੇ ਧਾਰ ਧਾਰ ਕੱਚ ਦੀ। ਪਾਤਸ਼ਾਹ ਕਹਿੰਦੇ ਜਦੋਂ ਤਾਈਂ ਰੂਹ ਦਾ ਟਿਕਾਉ ਨਹੀਂ ਪ੍ਰਾਪਤ ਹੁੰਦਾ, ਜਦੋਂ ਤੱਕ ਰੂਹ ਦਾ ਟਿਕਾਉ ਪ੍ਰਾਪਤ ਨਹੀਂ ਹੁੰਦਾ, ਉਦੋਂ ਤੱਕ ਜੰਮਣ ਮਰਨ ਦਾ ਗੇੜ ਮੁੱਕ ਨਹੀਂ ਸਕਦਾ। ਪਾਤਸ਼ਾਹ ਕਹਿੰਦੇ ਇਹ ਮੌਤ ਜਿਹੜੀ ਹੈ ਨਾ, ਮੌਤ ਤੇ ਜੰਮਣਾ, ਇਹ ਵਾਰ-ਵਾਰ ਬੰਦੇ ਨੂੰ ਆਉਂਦਾ ਹੈ। ਕਦੇ ਮੌਤ, ਕਦੇ ਜਨਮ ਹੋ ਗਿਆ, ਫਿਰ ਮੌਤ, ਜਨਮ ਹੋ ਗਿਆ, ਪਰ 84 ਲੱਖ ਜਨਮ ਤੋਂ ਬਾਅਦ ਵਿੱਚ ਮਨੁੱਖਾ ਦੇਹੀ ਮਿਲਦੀ ਹੈ। ਇਹ ਮੌਤ ਤੇ ਜਨਮ ਤੇ ਮਰਨ ਦਾ ਗੇੜ ਇਹ ਖਤਮ ਨਹੀਂ ਹੁੰਦਾ ਪਿਆਰਿਓ। ਇਹ ਨਾ ਸਮਝ ਲਈਏ ਕਿ ਜੇ ਆਪਾਂ ਅੱਜ ਇਨਸਾਨ ਆ, ਮੌਤ ਹੋ ਗਈ ਤੇ ਗੱਲ ਖਤਮ ਹੈ। ਨਹੀਂ ਪਿਆਰਿਓ, 84 ਲੱਖ ਜਨਮ ਲੈਣੇ ਪੈਣੇ ਨੇ, ਧਾਰਨੇ ਪੈਣੇ ਨੇ। ਜਿਨ੍ਹਾਂ ਜਿਨ੍ਹਾਂ ਨਾਲ ਵੈਰ ਕਮਾਇਆ ਨਾ, ਜਿਨ੍ਹਾਂ ਦੇ ਨਾਲ ਧੋਖਾ ਕੀਤਾ, ਜਿਨ੍ਹਾਂ ਨੂੰ ਪਾਪ ਕਰੇ ਨੇ ਆਪਾਂ, ਉਹ ਸਾਰੇ ਹਿਸਾਬ ਕਿਤਾਬ ਦੇਣੇ ਪੈਣੇ ਨੇ ਹਰੇਕ ਜਨਮ ਵਿੱਚ ਜਾ ਕੇ। ਕਿਉਂਕਿ ਆਪਣੀ ਸਾਖੀਆਂ ਨੇ ਪਿਆਰਿਓ, ਆਪਣਾ ਇਤਿਹਾਸ ਪੜ੍ਹ ਲਿਓ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਕ ਤਿੱਤਰ ਨੂੰ ਆਪਣੇ ਹੱਥੀਂ ਪਿਆਰਿਓ ਮਾਸ ਖਵਾ ਰਹੇ ਸੀ ਨਾ, ਮਾਸ ਖਵਾ ਰਹੇ ਸੀ, ਇੱਕ ਤਿੱਤਰ ਨੂੰ ਆਪਣੇ ਹੱਥਾਂ ਦੇ ਨਾਲ ਫੜ ਕੇ ਇੱਕ ਜਾਨਵਰ ਦਾ ਮਾਸ ਖਵਾ ਰਹੇ ਨੇ। ਸਿੱਖਾਂ ਨੇ ਪੁੱਛਿਆ, ਪਾਤਸ਼ਾਹ ਇਹ ਕੀ ਹੈ? ਕਹਿੰਦੇ ਜਿਹੜਾ ਇਹ ਤਿੱਤਰ ਹੈ, ਇਹ ਸੇਠ ਹੈ, ਇਹ ਦੂਜਾ ਪੰਛੀ ਜਿਹਦਾ ਮਾਸ ਖਵਾ ਰਿਹਾ ਮੇਰਾ ਸਿੱਖ ਹੈ। ਸਮਾਂ ਸੀਮਤ ਹੈ, ਗੱਲ ਨੇੜੇ ਕਰੀਏ। ਪਾਤਸ਼ਾਹ ਕਹਿੰਦੇ ਹਿਸਾਬ ਕਿਤਾਬ ਪਿਛਲੇ ਜਨਮ ਦਾ ਰਹਿ ਗਿਆ ਸੀ, ਇਹ ਅੱਜ ਮੁਕਾ ਰਹੇ ਇਹਨਾਂ ਦਾ। ਆਪਣੇ ਇਤਿਹਾਸ ਨੇ ਪਿਆਰਿਓ, ਇਹ ਕਿਤੇ ਐਵੇਂ ਕਹਾਣੀਆਂ ਨਹੀਂ, ਆਪਣੇ ਇਤਿਹਾਸ ਨੇ। ਤੇ ਰਾਜਾ ਸਾਹਿਬ ਮਹਾਰਾਜ ਫਰਮਾਨ ਕਰਦੇ ਨੇ, ਭਾਈ ਜੰਮਣ ਤੇ ਮਰਨ ਦਾ ਇਹ ਗੇੜ ਖਤਮ ਨਹੀਂ ਹੋ ਸਕਦਾ, ਇਹ ਜੰਮਣ ਤੇ ਮਰਨ ਦਾ ਗੇੜ ਇਸੇ ਤਰ੍ਹਾਂ ਚੱਲਦਾ ਰਹੇਗਾ। ਪਰ ਜੇ ਤੂੰ ਬੰਦਗੀ ਕਰੇ, ਸਿਮਰਨ ਕਰੇ, ਕਰ ਲੈ ਉਪਾਉ ਰੋਗ ਮਿਟੇ ਭਗਵਾਨ ਦਾਸ, ਦੇਹ ਦਾ ਕਲੰਕ ਪਾਰਾ ਗੱਲ ਇਹ ਸੱਚ ਦੀ। ਰਾਜਾ ਸਾਹਿਬ ਮਹਾਰਾਜ ਕਥਨ ਕਰਦੇ ਨੇ ਬਚਣਾ ਕਿਵੇਂ ਹੈ? ਪਾਤਸ਼ਾਹ ਕਹਿੰਦੇ ਸੱਤ ਪੁਰਸ਼ਾਂ ਦੀ ਸੰਗਤ ਕਰਕੇ ਜੇ ਉਪਾਏ ਕਰੇਗਾ ਤਾਂ ਦੇਹ ਦੀ ਕੈਦ ਮੁਕਤ ਹੋ ਸਕੇਗੀ। ਇਹ ਦੇਹ ਦੀ ਕੈਦ ਵਿੱਚੋਂ ਤਾਂ ਮੁਕਤ ਹੋਣਾ ਤੂੰ, ਕਿਉਂਕਿ ਅੱਜ ਮਨੁੱਖ ਦੀ ਦੇਹ ਮਿਲੀ ਹੈ, ਇਹਦੇ ਵਿੱਚ ਤੈਨੂੰ ਪੰਛੀ ਨੂੰ ਰਹਿਣਾ ਪੈ ਰਿਹਾ। ਕੱਲ੍ਹ ਨੂੰ ਕਿਸੇ ਜਾਨਵਰ ਦੀ ਦੇਹ ਮਿਲ ਜਾਣੀ ਹੈ, ਇਹ ਪੰਛੀ ਨੇ ਇਸੇ ਤਰ੍ਹਾਂ ਰਹਿਣਾ ਪਿਆਰਿਓ।
ਪਾਤਸ਼ਾਹ ਕਹਿੰਦੇ ਭਾਈ ਇਹ ਜਿਹੜਾ ਜੰਮਣ ਮਰਨ ਦਾ ਗੇੜ ਤਾਂ ਮੁੱਕ ਸਕਦਾ ਹੈ ਜੇ ਤੂੰ ਸਤਪੁਰਸ਼ਾਂ ਦੀ ਸੰਗਤ ਕਰੇ, ਰੋਜ਼ ਇੱਕ ਘੜੀ ਸੰਗਤ ਵਿੱਚ ਸਮਾਂ ਬਤੀਤ ਕਰੇ, ਤਾਂ ਗੁਰੂ ਤੇਰੇ ਤੇ ਤਰਸ ਕਰੇਗਾ, ਰਹਿਮਤ ਕਰੇਗਾ। ਇਸ ਕਰਕੇ ਪਿਆਰੋ ਬੰਦਗੀ ਕਰਿਆ ਕਰੋ, ਸਿਮਰਨ ਕਰਿਆ ਕਰੋ, ਕੁਝ ਘੜੀਆਂ ਆਪਣੀਆਂ ਸਵਾਸਾਂ ਦੀਆਂ ਸਫਲ ਕਰਨ ਵਾਸਤੇ ਜ਼ਰੂਰ ਗੁਰੂ ਦੀ ਸੰਗਤ ਵਿੱਚ ਬੈਠਿਆ ਕਰੋ। ਗੁਰੂ ਪਿਆਰੋ ਇੰਨਾ ਬੇਅੰਤ ਹੈ, ਇੰਨਾ ਦਿਆਲੂ ਤੇ ਕਿਰਪਾਲੂ ਹੈ, ਇਹਨੇ ਕਿਰਪਾ ਐਸੀ ਕਰ ਦੇਣੀ ਹੈ ਕਿ ਜੋ ਆਪਾਂ ਕਦੇ ਸੋਚਿਆ ਨਹੀਂ ਗੁਰੂ ਨੇ ਉਹ ਵੀ ਦੇ ਦੇਣਾ ਪਿਆਰਿਓ। ਇਸ ਕਰਕੇ ਪਿਆਰਿਓ ਯਤਨ ਕਰਿਆ ਕਰੋ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਬੈਠਣ ਦਾ, ਗੁਰੂ ਦੇ ਚਰਨਾਂ ਵਿੱਚ ਬੈਠ ਕੇ ਸੰਗਤ ਕਰਿਆ ਕਰੋ, ਗੁਰੂ ਦੇ ਚਰਨਾਂ ਵਿੱਚ ਬੈਠ ਕੇ ਕੁਝ ਘੜੀਆਂ ਆਪਣੀਆਂ ਸਫਲ ਕਰਿਆ ਕਰੋ, ਗੁਰੂ ਬੜੀ ਕਿਰਪਾ ਕਰਦਾ ਪਿਆਰਿਓ। ਆਓ 2 ਮਿੰਟ ਸਤਿਨਾਮ ਵਾਹਿਗੁਰੂ ਦਾ ਜਾਪ ਕਰੀਏ, ਉਸ ਤੋਂ ਉਪਰੰਤ ਪਿਆਰੋ ਸਮਾਪਤੀ ਹੈ। 2 ਮਿੰਟ ਸਾਰਿਆਂ ਦੀ ਹਾਜ਼ਰੀ ਲੱਗ ਜਾਵੇਗੀ, ਕੋਈ ਵੀ ਰਸਨਾ ਪਿਆਰੋ ਵਾਂਝੀ ਨਾ ਰਵੇ। ਸਾਰੇ ਪਿਆਰ ਨਾਲ ਆਖਿਓ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। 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 ਆਓ ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਰਾਜਾ ਸਾਹਿਬ ਦੇ ਚਰਨਾਂ 'ਚ ਇਹੀ ਬੇਨਤੀ ਹੈ ਮਹਾਰਾਜ, ਜਿਹੜੀਆਂ ਸੰਗਤਾਂ ਆਪ ਜੀ ਦੇ ਬੱਚੇ ਸੰਗਤ ਵਿੱਚ ਰੋਜ਼ ਹਾਜ਼ਰੀਆਂ ਭਰ ਰਹੇ ਨੇ ਮਹਾਰਾਜ, ਸਭ ਦੇ ਨਾਮ ਜਾਣਦੇ ਹੋ, ਸਭ ਦੇ ਪਰਿਵਾਰਾਂ ਨੂੰ, ਬੱਚਿਆਂ ਨੂੰ ਸਦਾ ਤੰਦਰੁਸਤੀਆਂ ਬਖਸ਼ਣੀਆਂ, ਦੁੱਖਾਂ, ਵਿਘਨਾਂ, ਕਸ਼ਟਾਂ, ਕਲੇਸ਼ਾਂ ਦੇ ਨਾਸ਼ ਕਰਨੇ।
ਆਪਣੇ ਭਜਨ ਬਾਣੀ ਦੇ ਪ੍ਰਕਾਸ਼ ਕਰਨੇ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਣੀ, ਦੇਸਾਂ ਪ੍ਰਦੇਸਾਂ ਵਿੱਚ ਮਹਾਰਾਜ ਅੰਗ ਸੰਗ ਸਹਾਈ ਰਹਿਣਾ, ਚੜ੍ਹਦੀਆਂ ਕਲਾਂ ਵਾਲੇ ਜੀਵਨ ਬਖਸ਼ਣੇ, ਮਨ ਦੇ ਫੁਰਨੇ ਗੁਰਮਤਿ ਮਰਿਆਦਾ ਅਨੁਸਾਰ ਸੰਪੂਰਨ ਕਰਨੇ, ਹਰ ਮੈਦਾਨ ਫਤਿਹ ਕਰਨੀ, ਸਦਾ ਮਾੜੀ ਸੰਗਤ ਤੋਂ ਤਤੀਆਂ ਹਵਾਵਾਂ ਤੋਂ ਬਚਾ ਕੇ ਆਪਣੇ ਚਰਨਾਂ ਨਾਲ ਜੋੜ ਕੇ ਰੱਖਣਾ। ਮਹਾਰਾਜ ਕਿਰਪਾ ਕਰਨੀ, ਸਭ ਦੇ ਪਰਿਵਾਰਾਂ ਨੂੰ, ਬੱਚਿਆਂ ਨੂੰ ਖੁਸ਼ੀਆਂ ਖੇੜੇ ਬਖਸ਼ਣੇ। ਆਓ ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਰਾਜਾ ਸਾਹਿਬ ਤੁਹਾਡਾ ਇੱਥੇ ਹਰ ਇੱਕ ਸੈਕਿੰਡ ਦਾ ਸਮਾਂ ਆਪਣੇ ਚਰਨਾਂ 'ਚ ਪ੍ਰਵਾਨ ਕਰਨ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।